ਉਹ ਅੰਮ੍ਰਿਤਸਰ ਜਾ ਗੁਰੂਆ, ਤੂੰ ਇੱਥੋਂ
ਮੇਰੀ ਗੱਲ, 700 ਵੋਟ ਦੀ ਇੰਨੇ 700 ਬੰਦਾ ਨਾਲ ਲਈ ਫਿਰਦੇ ਮੰਤਰੀ ਸਾਹਿਬ।
ਉਹ ਇਹ ਤਾਂ ਖੁਸ਼ੀ ਨਾਲ ਆਏ ਵਿਚਾਰੇ, ਅਸੀਂ ਕਿਸੇ ਨੂੰ ਡਰਾਉਂਦੇ ਤੋਂ
ਆ ਵੇਖੋ, ਨਹੀਂ ਚੰਗਾ ਲੱਗਦਾ।
ਅਸੀਂ ਤੇ ਨਹੀਂ, ਨਹੀਂ, ਅਸੀਂ ਕਿਸੇ ਨੂੰ ਕਿਹਾ ਕਿਸੇ ਨੇ?
ਨਹੀਂ, ਅੱਜ ਪਤਾ ਕੀ, ਅੱਜ ਇਹ ਪ੍ਰਚਾਰ ਦਾ ਤੇ ਕੰਮ ਹੀ ਨਹੀਂ, ਅੱਜ ਇੱਦਾਂ ਵੋਟਾਂ ਇਹ ਬੰਦਿਆਂ ਨਾਲ ਡਰਾਉਣਾ।
ਉਹ ਏਦਾਂ ਵੋਟਾਂ ਪਾਉਂਦੇ, ਅਸੀਂ ਤੇ ਕਹਿੰਦੇ ਨਹੀਂ ਕਿਸੇ ਉਹ ਏਦਾਂ ਕਿਤੇ ਕਾਂਗਰਸੀਆਂ ਦੇ ਹੁੰਦੇ ਤਾਂ ਉਹਨੂੰ ਸਿਰ ਦੀਆਂ ਲੱਗ ਲਾ ਹੋ ਜਾਣਾ। ਉਹ ਤਾਂ ਸਾਡੇ ਵਿਚਾਰੇ ਸ਼ਰੀਫ ਬੰਦੇ, ਸਾਧੂ ਬੰਦੇ ਆ।
ਅਸੀਂ ਇਹ ਕੰਮ ਕਰਦੇ ਨਹੀਂ, ਸਾਡਾ ਇਹ ਹੈ ਹੀ ਨਹੀਂ, ਅਸੀਂ ਤਾਂ ਇਕੱਲੇ ਰਹਿੰਦੇ, ਇਕੱਲੇ ਆਏ ਆ।
ਉਹ ਇਹਨਾਂ ਨੂੰ ਸਭ ਨੂੰ ਪੱਕੀ ਕੀਤੀ ਆ ਵੀ ਕਿਸੇ ਨੇ ਲੜਨਾ ਨਹੀਂ, ਆਪੋ ਆਪਣੀ ਵੋਟ ਪਾਓ।
ਕੋਈ ਬੰਦਾ ਨਹੀਂ ਨਾਲ ਆਇਆ।
ਠੀਕ ਹੈ, ਪਿਆਰ ਨਾਲ ਆਓ, ਜਿੰਨੇ ਪਾਉਣਾ ਇੱਕ ਦੂਜੇ ਦਾ, ਕੋਈ ਗੱਲ
ਨਹੀਂ। ਪਤਾ ਕੀ ਆ, ਕੋਠੀ ਭਰੀ ਹੈ ਤੁਸੀਂ, ਇਹ ਗਲਤ ਹੈ। ਜਿਹੜੇ ਬਾਹਰ ਦੇਖੋ, ਇੱਥੋਂ ਤੇ ਲੋਕਲ ਬੰਦੇ ਨੂੰ ਆਉਂਦੇ ਆ, ਪਰ ਬਾਹਰੋਂ ਬੰਦੇ ਕਿਆ ਲਾ ਕੇ
ਨਹੀਂ, ਨਹੀਂ, ਦੇਖੋ, ਉਹ ਗੇਟ ਤੋਂ ਅੰਦਰ ਕੋਈ ਨਹੀਂ ਜਾਊਗਾ।
ਬਟ ਨਹੀਂ, ਦੇਖੋ, ਜਿੱਥੇ ਮੰਤਰੀ ਸਾਹਿਬ, ਜਿੱਥੋਂ ਦੀ ਵੋਟ ਆ, ਉੱਥੋਂ ਦੇ ਬਾਹਰ ਦੇ ਬੰਦੇ ਰਹਿਣਗੇ ਨਾ।
ਹਾਂਜੀ, ਹਾਂਜੀ।
ਮੈਨੂੰ ਪਤਾ ਲੱਗਾ ਮੈਂ ਇਕੱਲਾ ਆਇਆ, ਮੇਰੇ ਨਾਲ ਪਿੱਛੋਂ ਕੋਈ ਬੰਦਾ ਵੀ ਆਇਆ?
ਨਹੀਂ, ਨਹੀਂ।
ਇੱਕ ਮਿੰਟ, ਮੇਰੀ ਗੱਲ ਸੁਣੋ ਇੱਕ ਮਿੰਟ। ਸਾਨੂੰ ਆਪਣੇ ਜੇ ਅਸੀਂ ਕਾਨੂੰਨ ਨਹੀਂ ਫੋਲੋ ਕਰਾਂਗੇ, ਕੌਣ ਕਰੂਗਾ?
ਨਹੀਂ, ਕਾਨੂੰਨ
ਤੁਸੀਂ ਵੇਖੋ, ਤੁਸੀਂ ਤਾਂ ਬਣਾਉਣ ਵਾਲੇ ਜੇ, ਤੁਸੀਂ ਅਸੀਂ ਨਹੀਂ ਕਰਾਂਗੇ, ਕੌਣ ਕਰੂਗਾ?
ਸਰ ਜੀ, ਜਿਹੜੀ ਆ ਮੇਰੀ ਗੱਲ ਸੁਣੋ।
ਹਾਂਜੀ, ਹਾਂਜੀ।
ਔਜਲਾ ਸਾਹਿਬ, ਤੁਸੀਂ MP ਜੇ। ਕੋਈ ਗੈਰ ਕਾਨੂੰਨੀ ਗੱਲ ਹੋਈ ਹੈ ਸਵੇਰ ਦੀ ਤਾਂ ਦੱਸੋ।
ਪਰ ਮੈਂ ਹੀ ਤਾਂ ਕਹਿ ਰਿਹਾ ਜਦੋਂ ਬੰਦਾ ਹੀ 500-700 ਦੇ ਵਿੱਚ ਉੱਤੇ ਬਹਾ ਦੇਣਾ ਤੇ ਉਹਦਾ ਡਰ, ਦਹਿਸ਼ਤ, ਇਹ ਮਾਹੌਲ ਬਣਦਾ।
ਨਹੀਂ, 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 ਕੋਈ
ਉੱਥੇ ਵੀ ਵੇਖੋ ਬੰਦਾ ਕਿੰਨਾ ਇਕੱਠਾ ਹੋਇਆ।
ਵੀਡੀਓ ਦਈਏ ਜਿੱਥੇ ਗੰਦੀਆਂ ਗਾਲਾਂ ਕੱਢਦੇ?
ਨਹੀਂ, ਉਹ ਮਾੜੀ ਗੱਲ ਹੈ, ਉਹਨਾਂ ਨੂੰ ਦਿਓ ਕੰਪਲੇਂਟ।
ਵੀਡੀਓ ਦਈਏ?
ਪਰਚਾ ਕਰ ਦੇਣ ਜੀ, ਜੇਕਰ ਗਲਤ।
ਤੁਸੀਂ MP ਸਾਹਿਬ ਜੇ, ਵੀਡੀਓ ਦਈਏ ਜਿਹੜੀਆਂ ਗੰਦੀਆਂ ਗਾਲਾਂ ਕਢਾਉਂਦੇ ਆ?
ਉਹਦੇ ਤੇ ਪਰਚਾ ਹੋ
ਫਿਰ ਜਦੋਂ ਅਸੀਂ 2.5 ਸਾਲ ਚੁੱਪ ਰਹੇ ਹਾਂ।
ਅਸੀਂ ਵੀ ਇਹਨਾਂ ਨੂੰ ਨਹੀਂ, ਨਹੀਂ, ਨਹੀਂ ਕਰਨਾ।
ਅਸੀਂ ਹੁਣ ਗੰਦੀਆਂ ਗਾਲਾਂ ਥੋੜ੍ਹੀਆਂ ਲੈਣੀਆਂ
ਅਸੀਂ ਕਹਿੰਦੇ ਗਲਤ
ਗੰਦੀਆਂ ਗਾਲਾਂ ਸਰ, ਅਸੀਂ ਵੇਖੋ।
ਕੋਈ ਵੀ ਗਲਤ ਗੱਲ ਕਰਦਾ ਭਾਵੇਂ ਸਾਡਾ ਹੋਵੇ, ਭਾਵੇਂ
ਵਿੱਚ ਨਾ ਹੋ ਯਾਰ। ਭੱਟੀ ਸਾਹਿਬ, ਪਰਾਂ ਹੋ ਯਾਰ।
ਕਹਿੰਦੇ ਪਿਆਰ ਨਾਲ ਰਹੋ ਯਾਰ। ਆਹ ਪ੍ਰਧਾਨ ਨੂੰ ਗੰਦੀਆਂ ਗਾਲਾਂ ਕੱਢਦੇ ਭੈਣਾਂ ਦੀਆਂ।
ਗਾਲਾਂ ਭੈਣਾਂ ਦੀਆਂ। ਇਹ ਗੱਲਾਂ ਸ਼ੋਭਾ ਨਹੀਂ। ਫਿਰ ਤੁਸੀਂ ਆਪਣੇ ਪੇਜ ਤੇ ਪਾਉਂਦੇ ਹੋ, ਫਿਰ ਤੁਸੀਂ ਆਪਣੇ ਪੇਜ ਤੋਂ ਪਾ ਕੇ ਫਿਰ ਡਿਲੀਟ ਕਰਦੇ ਹੋ ਆਪਣੇ ਪੇਜ।
ਚੱਲ ਦੋ ਯਾਰ, ਤੁਸੀਂ ਆਪ ਬੋਲੋ ਯਾਰ।
ਆਪਾਂ ਮੁੱਦੇ ਦੀ ਹੁਣ ਦੀ ਗੱਲ ਕਰੀਏ।
ਉਹ ਦੇਖੋ ਜੀ, ਅਮਨ ਮਾਨ ਨਾਲ ਇਲੈਕਸ਼ਨ ਹੋਊ, ਤੁਸੀਂ ਘਬਰਾਓ ਕੋਈ ਨਹੀਂ। ਅਮਨ ਮਾਨ, ਘਬਰਾਓ ਤੁਸੀਂ, ਘਬਰਾਓ ਕੋਈ ਨਹੀਂ।